ਅੱਜ ਫੇਰ ਬੀਜੇਪੀ ਦਾ ਜਿਹੜਾ ਕਿਸਾਨ ਵਿਰੋਧੀ ਚਿਹਰਾ, ਮੈਂ ਤਾਂ ਕਹੂੰਗਾ ਪੰਜਾਬ ਵਿਰੋਧੀ ਚਿਹਰਾ ਬੇਨਕਾਬ ਹੋ ਗਿਆ। ਅੱਜ ਪਟਿਆਲਾ ਦੇ ਵਿੱਚ ਸਾਡੇ ਕਿਸਾਨ ਵੀਰ ਆਪਣੇ ਸਵਾਲਾਂ ਦਾ ਜਵਾਬ ਲੈਣ ਦੇ ਲਈ ਸ਼੍ਰੀਮਤੀ ਪਰਨੀਤ ਕੌਰ ਜੀ ਕੋਲ ਜਾ ਰਹੇ ਸੀ। ਉਹਨਾਂ ਨੂੰ ਸਵਾਲਾਂ ਦੇ ਜਵਾਬ ਨਹੀਂ ਮਿਲੇ, ਉਹਨਾਂ ਨੂੰ ਮਿਲੇ ਧੱਕੇ, ਔਰ ਉਸ ਧੱਕਿਆਂ ਦਾ ਨਤੀਜਾ ਕੀ ਨਿਕਲਿਆ? ਇੱਕ ਸਾਡੇ ਕਿਸਾਨ ਵੀਰ ਦੀ ਮੌਤ ਹੋ ਗਈ, ਧੱਕਿਆਂ ਨਾਲ ਉਹਦੀ ਮੌਤ ਹੋਈ। ਕੀ ਗੱਲ, ਕਿਸਾਨਾਂ ਨੂੰ ਸਵਾਲ ਪੁੱਛਣ ਦਾ ਅਧਿਕਾਰ ਨਹੀਂ ਹੈ? ਪਹਿਲਾਂ ਕੀ ਹੋਇਆ ਕਿ ਬੀਜੇਪੀ ਸਰਕਾਰ ਕਿਸਾਨ ਵਿਰੋਧੀ ਤਿੰਨ ਬਿੱਲ ਲੈ ਕੇ ਆਈ। ਜਦੋਂ ਕਿਸਾਨ ਉਹਦੇ ਵਿਰੋਧ ਦੇ ਵਿੱਚ ਮੋਦੀ ਜੀ ਦੇ ਬੂਹੇ ਤੇ ਬਹਿ ਗਏ, ਦਿੱਲੀ ਤੇ ਬੈ- ਬੂਹੇ ਤੇ ਬੈਠੇ ਸੀ, ਤਾਂ ਉਹਨਾਂ ਨੂੰ ਉਸ ਵਕਤ ਵੀ ਇਨਸਾਫ ਨਹੀਂ ਮਿਲਿਆ, ਜਵਾਬ ਨਹੀਂ ਮਿਲਿਆ। ਸਾਢੇ ਸੱਤ ਸੌ ਦੇ ਕਰੀਬ ਕਿਸਾਨਾਂ ਦੀ ਮੌਤ ਹੋਈ। ਉਸ ਤੋਂ ਬਾਅਦ ਇੱਕ ਦਿਨ ਆਨੇ ਕਹਿੰਦੇ ਤਪੱਸਿਆ 'ਚ ਕਮੀ ਰਹਿ ਗਈ। ਫਿਰ ਉਹਨਾਂ ਨਾਲ ਵਾਅਦੇ ਕੀਤੇ, ਉਹ ਵਾਅਦੇ ਪੂਰੇ ਨਹੀਂ ਕੀਤੇ, ਅਠਾਈ ਮਹੀਨੇ ਨਿਕਲ ਗਏ। ਜਦੋਂ ਕਿਸਾਨ ਵੀਰ ਉਹਨਾਂ ਵਾਅਦਿਆਂ ਬਾਰੇ ਪੁੱਛਣ, ਉਹਨਾਂ ਵਾਅਦਿਆਂ ਨੂੰ ਪੂਰਾ ਕਰਵਾਉਣ ਦੇ ਲਈ ਦਿੱਲੀ ਜਾ ਰਹੇ ਹੁੰਦੇ ਆ, ਤਾਂ ਉਹਨਾਂ ਨੂੰ ਹਰਿਆਣਾ ਦੇ ਬਾਰਡਰ ਤੇ ਰੋਕ ਲਿਆ ਜਾਂਦਾ। ਉੱਥੇ ਕੀ ਮਿਲਦਾ ਹੈ? ਬੀਜੇਪੀ ਵੱਲੋਂ, ਬੀਜੇਪੀ ਦੀ ਸਰਕਾਰਾਂ ਵੱਲੋਂ ਗੋਲੀਆਂ, ਹੰਝੂ ਗੈਸ ਦੇ ਗੋਲੇ, ਕਿਸਾਨ ਸ਼ਹੀਦ ਹੋ ਜਾਂਦੇ ਆ, ਬੋਲੇ ਹੋ ਜਾਂਦੇ ਆ, ਕਈ ਅਪੰਗ ਹੋ ਗਏ। ਉਹ ਤਸੱਦਦ, ਅਣਮਨੁੱਖੀ ਤਸੱਦਦ ਉਹਨਾਂ ਨੂੰ ਮਿਲਿਆ। ਉਸ ਤੋਂ ਬਾਅਦ ਜਦੋਂ ਕਿਸਾਨਾਂ ਨੇ ਕਿਹਾ ਕਿ ਜਦੋਂ ਤੁਸੀਂ ਵੋਟਾਂ ਲੈਣ ਆਓਗੇ, ਅਸੀਂ ਤੁਹਾਡੇ ਤੋਂ ਜਵਾਬ ਲਵਾਂਗੇ, ਲੇਕਿਨ ਹੁਣ ਫੇਰ ਕੀ ਮਿਲਿਆ? ਧੱਕੇ, ਇੱਕ ਕਿਸਾਨ ਵੀਰ ਦੀ ਮੌਤ। ਇਹ ਦਰਸਾ ਰਿਹਾ ਬੀਜੇਪੀ ਦਾ ਅਸਲੀ ਚਿਹਰਾ। ਇਹ ਕਾਰਪੋਰੇਟ ਘਰਾਣਿਆਂ ਦੇ ਤਾਂ ਲੱਖਾਂ ਕਰੋੜ ਮਾਫ ਕਰ ਸਕਦੇ ਆ, ਚੌਦਾਂ ਪੰਦਰਾਂ ਲੱਖ ਕਰੋੜ ਮਾਫ ਕਰ ਸਕਦੇ ਆ, ਕਾਰਪੋਰੇਟ ਘਰਾਣਿਆਂ ਨੂੰ ਤਾਂ ਹਰ ਸਹੂਲਤ ਦੇ ਸਕਦੇ ਆ, ਲੇਕਿਨ ਕਿਸਾਨਾਂ ਨੂੰ ਜਵਾਬ ਵੀ ਨਹੀਂ ਦੇ ਸਕਦੇ, ਸਿਰਫ ਧੱਕੇ ਦੇ ਸਕਦੇ ਆ। ਸਮਝਣ ਦੀ ਲੋੜ ਹੈ ਕਿ ਇਹ ਕਾਰਪੋਰੇਟ ਫਰੈਂਡਲੀ ਸੋਚ ਵਾਲੇ ਕਦੇ ਕਿਸਾਨ ਹਿਤੈਸ਼ੀ ਨਹੀਂ, ਇਹ ਪੰਜਾਬੀ ਹਿਤੈਸ਼ੀ ਨਹੀਂ, ਇਹ ਪੰਜਾਬ ਹਿਤੈਸ਼ੀ ਨਹੀਂ, ਇਹ ਸਿਰਫ ਧੱਕੇ ਦੇ ਸਕਦੇ।